ਆਪਾਂ ਜਿਹੜੇ ਰੇਖਾ ਚਿੱਤਰ ਪੜ੍ਹਦੇ ਹਾਂ, ਉਹ ਅਕਸਰ ਇੱਕ ਸਾਹਿਤਕਾਰ ਦੁਆਰਾ ਕਿਸੇ ਹੋਰਨਾਂ ਲੋਕਾਂ ਬਾਰੇ ਲਿਖੇ ਹੁੰਦੇ ਹਨ, ਪਰ ਅੱਜ ਇੱਕ ਰੇਖਾ ਚਿੱਤਰ ਲੈ ਕੇ ਹਾਜ਼ਰ ਹਾਂ ਜੋ ਬਲਵੰਤ ਗਾਰਗੀ ਨੇ ਆਪਦੇ ਖੁਦ ਉੱਤੇ ਲਿਖਿਆ ਹੋਇਆ। ਤਾਂ ਸ਼ੁਰੂ ਕਰਦੇ ਹਾਂ ਆਪਾਂ ਇਹ ਰੇਖਾ ਚਿੱਤਰ। ਬਲਵੰਤ ਗਾਰਗੀ ਲਿਖਦਾ ਹੈ, ਮੈਂ ਗਾਰਗੀ ਨੂੰ ਬਹੁਤ ਨੇੜਿਓਂ ਜਾਣਦਾ। ਉਸ ਦੀਆਂ ਲਿਖਤਾਂ, ਉਸ ਦੇ ਝੂਠ, ਵਾਅਦਿਆਂ ਤੇ ਉਸ ਦੀਆਂ ਕਮਜ਼ੋਰੀਆਂ ਨੂੰ ਖੁਰਦਬੀਨ ਨਾਲ ਤੱਕਿਆ ਹੈ। ਉਹ ਬਹੁਤ ਸਾਰੇ ਭੁਲੇਖਿਆਂ ਦਾ ਮਰਕਜ਼ ਹੈ। ਉਸ ਦੇ ਨਾਂ ਨੂੰ ਹੀ ਲੈ ਲਵੋ, ਗਾਰਗੀ, ਕਿਤਨਾ ਬੋਗਸ ਨਾਂ ਹੈ, ਜਿਵੇਂ ਕੁੜੀ ਦੀ ਨਕਲ ਜਾਪਦਾ ਹੈ। ਉਹ ਧੋਖਾ ਦੇਣ ਦੇ ਖਿਲਾਫ ਹੈ, ਪਰ ਖੁਦ ਬੜੀ ਆਸਾਨੀ ਨਾਲ ਧੋਖਾ ਖਾ ਜਾਂਦਾ ਹੈ। ਉਹ ਸਿਗਰਟ ਦਾ ਸ਼ੌਕੀਨ ਨਹੀਂ, ਪਰ ਜੇ ਦੂਜਾ ਪਿਲਾ ਰਿਹਾ ਹੋਵੇ ਤਾਂ ਉਸ ਨੂੰ ਪਸੰਦ ਹੈ, ਖਾਸ ਤੌਰ 'ਤੇ ਜੇ ਕੋਈ ਕੁੜੀ ਹੋਵੇ। ਉਸ ਦੀਆਂ ਲਿਖਤਾਂ ਵਿੱਚ ਪੇਂਡੂ ਵਾਤਾਵਰਨ ਹੈ, ਚੂੜਿਆਂ, ਲੁਹਾਰਾਂ ਤੇ ਜੱਟਾਂ ਦੇ ਮੁੜ੍ਹਕੇ ਦੀ ਬੋ ਹੈ, ਪਰ ਉਸ ਨੂੰ ਮਿਲੋ ਤਾਂ ਉਹ ਪੂਰਾ ਬੁਰਜਵਾ ਹੈ। ਉਸ ਦਾ ਕੋਟ ਲੰਡਨ ਦਾ ਹੈ, ਕਮੀਜ਼ ਪੈਰਿਸ ਦੀ, ਜੁੱਤਾ ਡੈਨਮਾਰਕ ਦਾ ਤੇ ਨੈਕਟਾਈ ਰੋਮ ਦੀ। ਕਰਜ਼ਨ ਰੋਡ ਦੀ ਇੱਕ ਕੋਠੀ ਦੀ ਗੁੱਠ ਵਿੱਚ ਉਸ ਦਾ ਘਰ ਹੈ, ਜਿਸ ਦੇ ਪਿੱਛੇ ਧੋਬੀਆਂ, ਖਾਨਸਾਮਿਆਂ ਤੇ ਨਾਈਆਂ ਦੀਆਂ ਖੋਲੀਆਂ ਹਨ। ਇਹਨਾਂ ਵਿੱਚ ਉਸ ਦੇ ਘਰ ਦਾ ਪੀਲਾ ਦਰਵਾਜ਼ਾ ਚਮਕਦਾ ਹੈ। ਅੰਦਰ ਜਾਓ ਤਾਂ ਸਾਹਮਣੇ ਫੁੱਲਾਂ ਨਾਲ ਸ਼ਿੰਗਾਰਿਆ ਇੱਕ ਖੂਬਸੂਰਤ ਕਮਰਾ ਹੈ। ਫਰਾਂਸੀਸੀ ਸਟਾਈਲ ਦਾ ਬੂਹਾ ਤੇ ਰੰਗਦਾਰ ਪਰਦਿਆਂ ਵਾਲੇ ਸ਼ੀਸ਼ੇ ਹਨ। ਇਹ ਕਮਰਾ ਉਸਦੇ ਨੌਕਰ ਦਾ ਹੈ। ਉਸ ਦਾ ਆਪਣਾ ਕਮਰਾ ਇਸ ਨਾਲੋਂ ਬਹੁਤ ਘਟੀਆ ਹੈ। ਉਸ ਦੇ ਘਰ ਵਿੱਚ ਸਭ ਤੋਂ ਸੁਥਰੀ ਥਾਂ ਉਸ ਦੇ ਕੰਮ ਕਰਨ ਵਾਲੀ ਮੇਜ਼ ਨਹੀਂ, ਬਲਕਿ ਉਸ ਦੀ ਰਸੋਈ ਹੈ। ਇੱਥੇ 1200 ਰੁਪਏ ਦਾ ਬਿਜਲੀ ਦਾ ਚੁੱਲ੍ਹਾ ਹੈ, ਪਰ ਕਈ ਵਾਰ ਉਸ ਕੋਲ ਬਿਜਲੀ ਦਾ ਬਿੱਲ ਦੇਣ ਜੋਗੇ ਪੈਸੇ ਨਹੀਂ ਹੁੰਦੇ। ਜਿਨ੍ਹੀਂ ਦਿਨੀਂ ਉਸ ਕੋਲ ਨਵੇਂ ਮਾਡਲ ਦੀ ਵੱਡੀ ਮੋਟਰ ਕਾਰ ਸੀ, ਅਕਸਰ ਪੈਟਰੋਲ ਲਈ ਪੈਸੇ ਥੋੜ੍ਹੇ ਰਹਿੰਦੇ ਸਨ। ਉਹ ਚੰਗੀ ਚਾਹ ਤੇ ਚੰਗੀ ਗੱਲਬਾਤ ਦਾ ਸ਼ੌਕੀਨ ਹੈ। ਉਹਦੇ ਘਰ ਹਰ ਵੇਲੇ ਚੁੱਲ੍ਹੇ ਉੱਤੇ ਚਾਹ ਦੀ ਕੇਤਲੀ ਉਬਲਦੀ ਰਹਿੰਦੀ ਹੈ। ਲੋਕ ਆਉਂਦੇ ਹਨ, ਚਾਹ ਪੀਂਦੇ ਤੇ ਚਲੇ ਜਾਂਦੇ ਹਨ। ਆਦਮੀ ਹੈਰਾਨ ਹੁੰਦਾ ਹੈ ਕਿ ਲਿਖਦਾ ਕਿਸ ਵੇਲੇ ਹੋਵੇਗਾ। ਗਾਰਗੀ ਪਹਿਲਾ ਪੰਜਾਬੀ ਲੇਖਕ ਹੈ ਜਿਸ ਉੱਤੇ ਸੋਹਣੀਆਂ ਕੁੜੀਆਂ ਨੇ ਇਤਬਾਰ ਕੀਤਾ ਹੈ। ਆਮ ਤੌਰ 'ਤੇ ਪੰਜਾਬੀ ਲੇਖਕ ਤੇ ਸੋਹਣੀ ਕੁੜੀ ਘੱਟ ਹੀ ਮੇਲ ਹੁੰਦਾ ਹੈ। ਪ੍ਰੋਫੈਸਰ ਪ੍ਰੀਤਮ ਸਿੰਘ ਦੀ ਪਾਰਸਾਈ ਤੋਂ, ਸੱਤਿਆਰਥੀ ਦੀ ਦਾੜ੍ਹੀ ਤੇ ਸੇਖੋਂ ਦੇ ਖਿਜ਼ਾਬ ਤੋਂ ਡਰ ਲੱਗਦਾ ਹੈ, ਪਰ ਗਾਰਗੀ ਕੋਲ ਨਾ ਦਾੜ੍ਹੀ ਹੈ, ਨਾ ਖਿਜ਼ਾਬ ਤੇ ਨਾ ਹੀ ਪਾਰਸਾਈ। ਉਹ ਜੁੱਤਾ ਗੰਢਾਉਣ ਗਿਆ ਹੁੰਦਾ ਹੈ ਤੇ ਪਿੱਛੋਂ ਉਸ ਦੀ ਰਸੋਈ ਵਿੱਚ ਕੁੜੀਆਂ ਚਾਹ ਬਣਾ ਕੇ ਪੀ ਜਾਂਦੀਆਂ ਹਨ। ਹਰ ਕੁੜੀ ਆਪਣੇ ਹਲਕੇ ਦੀ ਦੂਸਰੀ ਸੋਹਣੀ ਕੁੜੀ ਵੱਲ ਇਸ਼ਾਰਾ ਕਰਕੇ ਆਖਦੀ ਹੈ, ਤੂੰ ਇਸ ਨਾਲ ਵਿਆਹ ਕਰਾਉਣਾ ਈ ਕਰਾ ਲੈਂਦਾ।
ਇਸ ਤਰ੍ਹਾਂ ਸਾਰੀਆਂ ਕੁੜੀਆਂ ਇੱਕ ਇੱਕ ਕਰਕੇ ਵਿਆਹੀਆਂ ਜਾ ਰਹੀਆਂ ਹਨ। ਜੇ ਉਸ ਨੂੰ ਪੁੱਛੋ, ਤੂੰ ਵਿਆਹ ਕਿਉਂ ਨਹੀਂ ਕਰਾਉਂਦਾ, ਤਾਂ ਉਹ ਆਖਦਾ ਹੈ, ਮੇਰੇ ਨਾਲ ਘਟਨਾ ਨਹੀਂ, ਹਾਦਸੇ ਹੁੰਦੇ ਹਨ। ਜਿਨ੍ਹਾਂ ਕੁੜੀਆਂ ਨੂੰ ਉਸ ਨੇ ਪਿਆਰ ਕੀਤਾ, ਜਾਂ ਤਾਂ ਵਿਆਹੀਆਂ ਹੋਈਆਂ ਹਨ ਜਾਂ ਵਿਆਹੀਆਂ ਜਾਣ ਵਾਲੀਆਂ ਹਨ। ਉਸ ਦੀ ਮਨਸਾ ਵਿੱਚ ਅਪਹੁੰਚ ਦੀ ਖੋਜ ਸੀ ਤੇ ਅਜਿਹੀ ਅਪਹੁੰਚ ਟੀਸੀ ਲਈ ਪ੍ਰੇਮ ਦਾ ਅੰਤ ਦੁਖਾਂਤ ਵੀ ਹੋ ਸਕਦਾ ਸੀ। ਉਸ ਦਾ ਪਹਿਲਾ ਨਾਟਕ ਕੁਆਰੀ ਟੀਸੀ ਉਸ ਦੇ ਆਪਣੇ ਅਚੇਤ ਮਨ ਦਾ ਸੱਚਾ ਪ੍ਰਗਟਾਵਾ ਸੀ। ਉਸ ਨੂੰ ਕਦੇ ਗੁੱਸਾ ਨਹੀਂ ਆਉਂਦਾ। ਬਰਤਨ ਟੁੱਟ ਜਾਣ, ਘਰ ਵਿੱਚ ਚੋਰੀ ਹੋ ਜਾਵੇ, ਉਸ ਦੀ ਪ੍ਰੇਮਿਕਾ ਧੋਖਾ ਦੇ ਜਾਏ, ਉਸ ਨੂੰ ਗੁੱਸਾ ਨਹੀਂ ਚੜ੍ਹਦਾ। ਜਿਵੇਂ ਕਿਤੇ ਉਸ ਦੇ ਵਜੂਦ ਅੰਦਰ ਬਰਫ਼ ਦੀ ਸਿੱਲ੍ਹੀ ਰੱਖੀ ਹੁੰਦੀ ਹੈ, ਜੋ ਉਸ ਦੇ ਗੁੱਸੇ ਦੇ ਤਾਪਮਾਨ ਨੂੰ ਰੋਕੀ ਰੱਖਦੀ ਹੈ। ਉਸ ਨੂੰ ਕੋਈ ਗੱਲ ਆਖੋ, ਉਹ ਮੰਨ ਜਾਵੇਗਾ। ਅੱਜ ਇੰਡੀਆ ਗੇਟ ਨਹੀਂ, ਲੋਧੀ ਦੇ ਮਕਬਰੇ ਚੱਲਾਂਗੇ। ਉਹ ਆਖੇਗਾ, ਅੱਛਾ। ਉਸ ਦਾ ਬਾਵਰਚੀ ਕਹੇਗਾ, ਸਾਹਬ, ਕਰੇਲੇ ਬਾਜ਼ਾਰ ਵਿੱਚ ਨਹੀਂ ਮਿਲਦੇ, ਅੱਜ ਕੱਦੂ ਬਣੇਗਾ। ਗਾਰਗੀ ਨੂੰ ਕੱਦੂ ਤੋਂ ਸਖ਼ਤ ਨਫ਼ਰਤ ਹੈ, ਪਰ ਉਹ ਮੁਸਕਰਾਏਗਾ, ਅੱਛਾ, ਅੱਜ ਕੱਦੂ ਬਣਾ ਲੈ। ਉਸ ਸ਼ਾਮ ਉਹ ਰੋਟੀ ਬਾਹਰ ਹੋਟਲ 'ਤੇ ਖਾ ਆਵੇਗਾ। ਕੋਈ ਕੁੜੀ ਉਸ ਨੂੰ ਆਖੇਗੀ, ਤੇਰੇ ਘਰ ਤਾਂ ਨੂਰ ਮਹਿਲ ਦੀ ਸਰਾਂ ਏ, ਇੱਥੇ ਕੋਈ ਪਿਆਰ ਦੀ ਗੱਲ ਕਿਵੇਂ ਕਰ ਸਕਦਾ ਹੈ? ਹਰ ਵੇਲੇ ਕੋਈ ਨਾ ਕੋਈ ਲੀਡਰ ਜਾਂ ਲੇਖਕ ਉਤਰਿਆ ਹੀ ਰਹਿੰਦਾ ਹੈ। ਗਾਰਗੀ ਉੱਤਰ ਦੇਵੇਗਾ, ਤੂੰ ਠੀਕ ਆਖਦੀ ਏਂ, ਇੱਥੇ ਪਿਆਰ ਦੀ ਗੱਲ ਕਿਵੇਂ ਹੋ ਸਕਦੀ ਹੈ? ਧੋਬੀ ਸ਼ਿਕਾਇਤ ਕਰੇਗਾ, ਬਾਊ ਜੀ, ਤੁਹਾਡੀ ਕਮੀਜ਼ ਦਾ ਕਾਲਰ ਬੋਦਾ ਸੀ, ਕਲਫ ਲਾਉਣ ਨਾਲ ਫਟ ਗਿਆ। ਗਾਰਗੀ, ਜਿਸ ਨੇ ਹੁਣੇ ਛੇ ਨਵੀਆਂ ਕਮੀਜ਼ਾਂ ਸਿਲਵਾਈਆਂ ਹੁੰਦੀਆਂ ਹਨ, ਧੋਬੀ ਨੂੰ ਡਾਂਟਣ ਦੀ ਥਾਂ ਹਾਰ ਮੰਨ ਲਵੇਗਾ। ਗਰਮੀਆਂ ਦੀ ਦੁਪਹਿਰੇ ਜਦ ਉਹ ਸੁੱਤਾ ਹੋਵੇ, ਤੁਸੀਂ ਆ ਧਮਕਦੇ ਹੋ ਤੇ ਉਸ ਨੂੰ ਝੰਜੋੜ ਕੇ ਜਗਾਉਂਦੇ ਹੋ ਤੇ ਆਖਦੇ ਹੋ, ਬੜੀ ਵਧੀਆ ਫਿਲਮ ਲੱਗੀ ਹੈ, ਦੋ ਲੱਛੀਆਂ। ਉੱਠ, ਤੂੰ ਬੋਲਦਾ ਕਿਉਂ ਨਹੀਂ? ਰਾਤ ਨੂੰ ਚਿਰਕਾ ਸੁੱਤਾ ਸੀ? ਚੰਗਾ, ਸੌਂ ਜਾ, ਮੈਂ ਚੱਲਦਾਂ। ਮੇਰੇ ਜਾਗਣ ਤੋਂ ਨਾਰਾਜ਼ ਤਾਂ ਨਹੀਂ? ਉਹ ਆਖੇਗਾ, ਨਹੀਂ। ਤੁਸੀਂ ਸੋਚਦੇ ਹੋ, ਇਹ ਕਿਹੋ ਜਿਹਾ ਆਦਮੀ ਹੈ? ਇਸ ਨੂੰ ਕਿਸੇ ਗੱਲ 'ਤੇ ਰਾਜ਼ੀ ਕਰ ਲਓ, ਜਿੱਧਰ ਮਰਜ਼ੀ ਆਵੋ, ਮੋੜ ਲਓ। ਲਚਾ-ਲਚ ਜਿਵੇਂ ਸੱਪ ਦੀ ਕੈਚਲੀ ਹੁੰਦੀ ਹੈ, ਜਿਵੇਂ ਜਾਪਾਨੀ ਸਿਲਕ ਦਾ ਮਫਲਰ ਹੁੰਦਾ ਹੈ, ਜਿਸ ਦੀ ਰੀੜ੍ਹ ਦੀ ਹੱਡੀ ਗਾਇਬ ਹੈ। ਇਸ ਗੱਲ ਉੱਤੇ ਨਹੀਂ ਅੜਦਾ, ਕਿਸੇ ਗੱਲ ਉੱਤੇ ਇਸ ਦੀਆਂ ਅੱਖਾਂ ਨਹੀਂ ਭਖਦੀਆਂ। ਕਿਹੋ ਜਿਹਾ ਆਦਮੀ ਹੈ? ਯੂਰਪ ਜਾ ਕੇ ਲੋਕ ਸਾਹਬ ਬਣ ਜਾਂਦੇ ਹਨ। ਗਾਰਗੀ ਯੂਰਪ ਦੀ ਯਾਤਰਾ ਪਿੱਛੋਂ ਬਹੁਤਾ ਪੰਜਾਬੀ ਬਣ ਗਿਆ। ਉਸ ਨੇ ਬਹੁਤ ਸਾਰੀਆਂ ਪੰਜਾਬੀ ਗੱਲਾਂ ਬਾਹਰ ਜਾ ਕੇ ਸਿੱਖੀਆਂ।
ਪ੍ਰਾਚੀਨ ਸੰਸਕ੍ਰਿਤੀ ਨਾਟਕ ਰੂਸ ਦੇ ਰੰਗ ਮੰਚ ਉੱਤੇ ਦੇਖੇ। ਭਰਤ ਮੁਨੀ ਦਾ ਨਟ ਸ਼ਾਸਤਰ ਲੰਡਨ ਤੇ ਬੈਠ ਕੇ ਪੜ੍ਹਿਆ। ਪੰਜਾਬੀ ਪਿੰਡਾਂ ਦੇ ਲੋਕ ਪਹਿਰਾਵਿਆਂ ਤੇ ਰੰਗਾਂ ਨੂੰ ਪੈਰਿਸ ਦੇ ਨਵੇਂ ਫੈਸ਼ਨ ਨੇ ਸਰਾਹਿਆ। ਉਹ ਕਲਾਸਿਕ ਸੰਗੀਤ ਦਾ ਆਸ਼ਿਕ ਹੈ। ਨਵੇਂ ਕਲਾ ਭਵਨਾਂ, ਅਜੰਤਾ ਐਲੋਰਾ ਦੀਆਂ ਮੂਰਤੀਆਂ ਤੇ ਸਮਕਾਲੀ ਲਲਿਤ ਕਲਾਵਾਂ ਤੋਂ ਚੰਗੀ ਤਰ੍ਹਾਂ ਜਾਣੂ ਹੈ। ਅਕਸਰ ਉਸ ਦੇ ਘਰ ਪੰਜਾਬੀ ਪਿੰਡਾਂ ਤੋਂ ਕਵੀ, ਪੈਰਿਸ ਦੇ ਚਿੱਤਰਕਾਰ, ਦੱਖਣੀ ਭਾਰਤ ਦੀਆਂ ਨਰਤਕੀਆਂ, ਬੰਗਾਲ ਦੇ ਪ੍ਰਸਿੱਧ ਐਕਟਰ ਤੇ ਉਰਦੂ ਦੇ ਸਾਹਿਤਕਾਰ ਆਏ ਰਹਿੰਦੇ ਹਨ। ਉਸ ਦਾ ਪਹਿਲਾ ਇਸ਼ਕ ਸੰਗੀਤ ਸੀ, ਪਰ ਉਸ ਦੀ ਮਾਂ ਤਬਲੇ ਵਾਦਿਏ ਦੇ ਖ਼ਿਲਾਫ਼ ਸੀ। ਉਹ ਕੰਧ ਟੱਪ ਕੇ ਮਰਾਸੀਆਂ ਦੇ ਘਰ ਜਾ ਵੜਦਾ, ਜਿੱਥੇ ਨੂਰਾਂ ਤੇ ਸੱਦੀ ਮਰਾਸਣ ਢੋਲਕੀ ਉੱਤੇ ਗਾ ਰਹੀਆਂ ਹੁੰਦੀਆਂ। ਉਸ ਦੇ ਕਥਨ ਅਨੁਸਾਰ ਨੂਰਾਂ ਦੀ ਆਵਾਜ਼ ਇਉਂ ਸੀ ਜਿਵੇਂ ਤੇਲ ਵਿੱਚ ਰਸੀ ਹੋਈ ਬੰਸਰੀ। ਉਸ ਦੀ ਮਾਂ ਉਸ ਨੂੰ ਜ਼ਬਰਦਸਤੀ ਧੂਹ ਕੇ ਲੈ ਜਾਂਦੀ। ਘਰ ਵਿੱਚ ਜੰਗ ਜਾਰੀ ਰਹੀ। ਸੰਗੀਤ ਤੇ ਗਾਲ੍ਹਾਂ ਮੁੱਕੇ। ਉਸ ਨੂੰ ਸਾਹਿਤ ਨਾਲ ਕੋਈ ਲਗਾਵ ਨਹੀਂ ਸੀ। 16 ਸਾਲ ਦੀ ਉਮਰ ਵਿੱਚ ਉਸ ਨੂੰ ਸੰਗੀਤ ਤੋਂ ਪੂਰੀ ਤਰ੍ਹਾਂ ਤਰੁੰਡ ਲਿਆ ਗਿਆ ਸੀ ਤੇ ਉਸ ਨੇ ਹਾਰ ਮੰਨ ਲਈ। ਸਾਹਿਤ ਵੱਲ ਤਾਂ ਉਹ ਇਵੇਂ ਆ ਗਿਆ ਜਿਵੇਂ ਕੋਈ ਆਦਮੀ ਦੂਜੀ ਥਾਂ ਵਿਆਹਿਆ ਜਾਵੇ। ਉਹ ਬਹੁਤੇ ਨਾਟਕ ਤੇ ਕਹਾਣੀਆਂ ਉਦੋਂ ਲਿਖਦਾ ਹੈ ਜਦੋਂ ਕਿਸੇ ਦੀ ਉਡੀਕ ਵਿੱਚ ਬੈਠਾ ਹੋਵੇ। ਕੁਆਰੀ ਟੀਸੀ ਕੁੱਲੂ ਦੀ ਵਾਦੀ ਵਿੱਚ ਕਿਸੇ ਦੀ ਉਡੀਕ ਵਿੱਚ ਬੈਠਿਆਂ ਲਿਖਿਆ ਸੀ। ਲੋਹਾ ਕੁੱਟ ਦਾ ਪਹਿਲਾ ਐਕਟ ਮੁਰਾਦਾਬਾਦ ਸਟੇਸ਼ਨ ਦੇ ਪਲੇਟਫਾਰਮ ਉੱਤੇ ਗੱਡੀ ਉਡੀਕਦਿਆਂ ਲਿਖਿਆ ਸੀ। ਇਸੇ ਤਰ੍ਹਾਂ ਪੱਤਣ ਦੀ ਬੇੜੀ ਵੀ ਇੱਕ ਕਾਹਵਾਖਾਨੇ ਵਿੱਚ ਬੈਠਿਆਂ ਲਿਖਿਆ ਸੀ। ਆਮ ਤੌਰ 'ਤੇ ਲੇਖਕ ਕਿਸੇ ਨੂੰ ਉਡੀਕਦਿਆਂ ਬਹਿਬਲ ਹੋ ਜਾਂਦੇ ਹਨ ਤੇ ਕਮਰੇ ਵਿੱਚ ਟਹਿਲਣ ਲੱਗਦੇ ਹਨ। ਗਾਰਗੀ ਆਪਣੀ ਬਹਿਬਲਤਾ ਨੂੰ ਟਿਕਾਉਣ ਲਈ ਲਿਖਣਾ ਸ਼ੁਰੂ ਕਰ ਦਿੰਦਾ ਹੈ। ਉਹ ਭੀੜ ਦੇ ਸ਼ੋਰ ਵਿੱਚ ਬੈਠ ਕੇ ਆਰਾਮ ਨਾਲ ਲਿਖ ਸਕਦਾ ਹੈ। ਮਸਲਨ ਰੇਲਵੇ ਸਟੇਸ਼ਨ, ਰੈਸਟੋਰੈਂਟਾਂ ਵਿੱਚ ਜਾਂ ਵਿਹੜੇ ਵਿੱਚ ਜਿੱਥੇ ਤੀਵੀਆਂ ਚਰਖੇ ਕੱਤ ਰਹੀਆਂ ਹੋਣ ਤੇ ਗੱਲਾਂ ਕਰ ਰਹੀਆਂ ਹੋਣ। ਇਹ ਸ਼ੋਰ ਉਸ ਦੇ ਮਨ ਦੀ ਪ੍ਰਿਸ਼ਠ ਭੂਮੀ ਵਿੱਚ ਇੱਕ ਰਾਂਗਲਾ ਚਿੱਤਰ ਵਾਹ ਦਿੰਦਾ ਹੈ। ਜੇ ਇਕਾਂਤ ਹੋਵੇ ਤਾਂ ਉਹ ਲਿਖ ਨਹੀਂ ਸਕਦਾ। ਉਹ ਇਸ ਇਕਾਂਤ ਤੇ ਮੁਕੰਮਲ ਖਾਮੋਸ਼ੀ ਤੋਂ ਘਬਰਾ ਕੇ ਬਾਹਰ ਦੇ ਰੌਲੇ ਵਿੱਚ ਸ਼ਾਂਤੀ ਢੂੰਡਦਾ ਹੈ। ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਕਾਲਜ ਦੇ ਦਿਨੀਂ ਉਹ ਕਵਿਤਾ ਵੀ ਲਿਖਦਾ ਹੁੰਦਾ ਸੀ। ਉਹ ਲਗਭਗ 300 ਕਵਿਤਾ ਲਿਖੀਆਂ ਸਨ। ਇਹਨਾਂ ਵਿੱਚੋਂ 50 ਚੁਣ ਕੇ ਉਹ ਰਬਿੰਦਰਾ ਨਾਥ ਠਾਕੁਰ ਕੋਲ ਲੈ ਗਿਆ ਸੀ। ਬਹੁਤ ਚਿਰ ਤੀਕ ਉਹ ਇਸ ਗੱਲ ਦਾ ਫੈਸਲਾ ਨਾ ਕਰ ਸਕਿਆ ਕਿ ਉਰਦੂ ਵਿੱਚ ਲਿਖੇ ਜਾਂ ਅੰਗਰੇਜ਼ੀ ਵਿੱਚ। ਉਸ ਦਾ ਈਮਾਨ ਹੈ ਕਿ ਲੇਖਕ ਨੂੰ ਜ਼ੁਬਾਨ ਤੇ ਸ਼ਬਦਾਂ ਦੇ ਭਿੰਨ-ਭਿੰਨ ਰੂਪਾਂ ਵਿੱਚ ਪੂਰੀ ਕੁਦਰਤ ਹੋਣੀ ਚਾਹੀਦੀ ਹੈ। ਜਿਵੇਂ ਇੱਕ ਕੁਮ੍ਹਾਰ ਗਿੱਲੀ ਮਿੱਟੀ ਨੂੰ ਮੋੜ ਕੇ ਜੋ ਸ਼ਕਲ ਦੇਣਾ ਚਾਹਵੇ, ਦੇ ਦਿੰਦਾ ਹੈ। ਇਸੇ ਤਰ੍ਹਾਂ ਲੇਖਕ ਵੀ ਆਪਣੇ ਮਾਧਿਅਮ ਨੂੰ ਪੂਰੀ ਤਰ੍ਹਾਂ ਖੁੱਲ੍ਹ ਨਾਲ ਰੰਦ ਛਿੱਲ ਕੇ ਉਸ ਵਿੱਚ ਨਵੇਂ ਭਾਵ ਉਜਾਗਰ ਕਰ ਸਕੇ। ਉਹ ਅੰਗਰੇਜ਼ੀ ਤੇ ਉਰਦੂ ਵਿੱਚ ਇਹ ਘਾਟ ਮਹਿਸੂਸ ਕਰਦਾ ਸੀ। ਉਹ ਪੰਜਾਬੀ ਵਿੱਚ ਲਿਖਣਾ ਇਸ ਲਈ ਸ਼ੁਰੂ ਕੀਤਾ ਕਿ ਇਹ ਬੋਲੀ ਵਿੱਚ ਉਹ ਆਪਣਾ ਬਚਪਨ ਜੀਵਿਆ ਸੀ ਤੇ ਗਲੀਆਂ ਦੀ ਧੂੜ, ਰੂੜੀਆਂ ਦੀ ਬੋਕਰੀਚਰੀਆਂ ਤੇ ਪਿੱਪਲਾਂ ਦੀ ਸੁਗੰਧ ਮਾਣੀ ਹੈ।
ਕੁਆਰੀ ਟੀਸੀ, ਬੇਬੇ, ਲੋਹਾ ਕੁੱਟ ਲਿਖੇ, ਉਦੋਂ ਤੱਕ ਉਸ ਨੂੰ ਕੋਈ ਪੰਜਾਬੀ ਪੁਸਤਕ ਨਹੀਂ ਸੀ ਪੜ੍ਹੀ। ਇਹ ਮਾਮਲੇ ਵਿੱਚ ਉਹ ਬਿਲਕੁਲ ਅਨਪੜ੍ਹ ਸੀ। ਉਸ ਨੂੰ ਇਹ ਵੀ ਨਹੀਂ ਸੀ ਪਤਾ ਕਿ ਭਾਈ ਵੀਰ ਸਿੰਘ ਵੀ ਕੋਈ ਕਵੀ ਹੈ। ਉਸ ਦੀ ਵਰਤਮਾਨ ਪੰਜਾਬੀ ਕਹਾਣੀ ਨਾਟਕ ਦੇ ਪੱਧਰ ਦਾ ਉਸ ਨੂੰ ਕੋਈ ਗਿਆਨ ਨਹੀਂ ਸੀ। ਉਸ ਦੀਆਂ ਕੁਝ ਕਹਾਣੀਆਂ ਛਪੀਆਂ ਤੇ ਉਹ ਲੇਖਕ ਬਣ ਗਿਆ। ਇਸ ਪਿੱਛੋਂ ਉਸ ਨੇ ਪੰਜਾਬੀ ਪੜ੍ਹਨੀ ਸ਼ੁਰੂ ਕੀਤੀ। ਨਾਟਕਕਾਰ ਵੀ ਉਸ ਨੂੰ ਹਾਲਾਤ ਨੇ ਬਣਾਇਆ। ਆਏ ਸਾਲ ਵੱਡੇ ਦਿਨਾਂ ਵਿੱਚ ਪ੍ਰੀਤਨਗਰ ਨਾਟਕ ਖੇਡੇ ਜਾਂਦੇ ਸਨ। ਨੌਜਵਾਨ ਮੁੰਡੇ ਕੁੜੀਆਂ ਇੱਕ ਟੋਲੇ ਨੇ, ਜਦੋਂ ਪ੍ਰੀਤਨਗਰ ਹੀ ਰਹਿੰਦਾ ਸੀ, ਇੱਕ ਨਾਟਕ ਖੇਡਣ ਦੀ ਸਲਾਹ ਪਕਾਈ। ਐਕਟਰਸ ਐਕਟਰਸਾਂ ਹਾਜ਼ਰ ਸਨ, ਰੰਗਮੰਚ ਵੀ ਸੀ, ਦਰਸ਼ਕ ਵੀ ਸਨ, ਪਰ ਨਾਟਕ ਨਹੀਂ ਸੀ। ਉਹਨਾਂ ਵਿੱਚ ਇੱਕ ਨੇ ਗਾਰਗੀ ਨੂੰ ਕਿਹਾ ਕਿ ਉਸ ਦੀ ਜ਼ੁਬਾਨ ਬੜੀ ਠੇਠ ਪੇਂਡੂ ਸੀ, ਉਹ ਕਿਸੇ ਅੰਗਰੇਜ਼ੀ ਨਾਟਕ ਦਾ ਝਟਪਟ ਤਰਜਮਾ ਕਿਉਂ ਨਹੀਂ ਕਰ ਦਿੰਦਾ? ਆਇਰਲੈਂਡ ਦੀ ਪ੍ਰਸਿੱਧ ਨਾਟਕਕਾਰ ਲੇਡੀ ਗ੍ਰੈਗਰੀ ਨੇ ਨਾਟਕ ਨੂੰ 3 ਘੰਟਿਆਂ ਵਿੱਚ ਉਸਨੇ ਪੰਜਾਬੀ ਰੰਗ ਵਿੱਚ ਢਾਲ ਦਿੱਤਾ। ਨਾਮ ਰੱਖਿਆ ਰਾਈ ਦਾ ਪਹਾੜ। ਨਾਟਕ ਖੇਡਿਆ ਗਿਆ, ਕਾਮਯਾਬ ਰਿਹਾ। ਇਸ ਪਿੱਛੋਂ ਹਰ ਕੋਈ ਉਸ ਨੂੰ ਆਖਦਾ, ਤੇਰੀ ਬੋਲੀ ਬਹੁਤ ਸੁਆਦਲੀ ਹੈ, ਨਾਟਕ ਤਾਂ ਲਿਖ ਦੇ। ਜਿਵੇਂ ਕੋਈ ਆਖੇ, ਤੈਨੂੰ ਤੁਰਨਾ ਆਉਂਦਾ ਹੈ, ਟੋਭੇ ਵਿੱਚੋਂ ਸਾਡੀ ਗੇਂਦ ਤਾਂ ਕੱਢ ਦੇ। ਪੰਜਾਬੀ ਵਿੱਚ ਬਹੁਤੇ ਦੇ ਲੇਖਕ ਨਾਟਕ ਲਿਖ ਕੇ ਦਰਸ਼ਕਾਂ ਨੂੰ, ਖੇਡਣ ਵਾਲਿਆਂ ਨੂੰ ਲੱਭਦੇ ਰਹਿੰਦੇ ਹਨ। ਗਾਰਗੀ ਨੂੰ ਪ੍ਰੀਤਨਗਰ ਵਿੱਚ ਉਸ ਦੇ ਪਿੱਛੇ-ਪਿੱਛੇ ਖੇਡਣ ਵਾਲੇ ਨਿਰਦੇਸ਼ਕ ਲੱਭਦੇ ਰਹਿੰਦੇ ਸਨ। ਉਸ ਦੇ ਇਰਦ-ਗਿਰਦ ਸਦਾ ਹੀ ਐਕਟਰਾਂ ਤੇ ਐਕਟਰਸਾਂ ਦੀ ਟੋਲੀ ਰਹੀ ਹੈ। ਅਕਸਰ ਉਹ ਆਪਣੇ ਨਾਟਕ ਆਪ ਡਾਇਰੈਕਟ ਨਹੀਂ ਸੀ ਕਰਦਾ। ਨਾਟਕਲਾ ਤੇ ਨਾਟਕ ਨੂੰ ਰੰਗਮੰਚ ਉੱਤੇ ਮੂਰਤੀਮਾਨ ਕਰਨ ਨੂੰ ਉਹ ਇੱਕ ਬਹੁਤ ਮੁਸ਼ਕਲ ਕਸਬ ਮੰਨਦਾ ਹੈ, ਜਿਸ ਲਈ ਕਈ ਸਾਲਾਂ ਦੀ ਸਾਧਨਾ ਤੇ ਸਿੱਖਿਆ ਦੀ ਲੋੜ ਹੈ। ਉਹ ਵਿਚਕਾਰਲੇ ਮੇਲ ਦਾ ਦੁਸ਼ਮਣ ਹੈ। ਜਾਂ ਉਹ ਵਧੀਆ ਹੋਟਲ ਵਿੱਚ ਚਾਹ ਪੀਵੇਗਾ ਜਾਂ ਕਿਸੇ ਢਾਬੇ 'ਤੇ, ਜਾਂ ਕਲਾਸਿਕ ਸੰਗੀਤ ਸੁਣੇਗਾ ਜਾਂ ਪੇਂਡੂ ਬੋਲੀਆਂ। ਗੱਡੀ ਵਿੱਚ ਸਫ਼ਰ ਕਰਨ ਲੱਗਿਆਂ ਵੀ ਉਸ ਨੂੰ ਦਰਮਿਆਨੇ ਦਰਜੇ ਵਿੱਚ ਬੈਠਣ ਤੋਂ ਪਰਹੇਜ਼ ਕਰਦਾ ਹੈ। ਚਾਹ, ਸੰਗੀਤ, ਸਾਹਿਤ ਤਿੰਨਾਂ ਵਿੱਚ ਉਹ ਵਿਚਕਾਰਲੇ ਮੇਲ ਨੂੰ ਭੰਡਦਾ ਹੈ। ਉਹ ਕਲਮ ਨਾਲ ਨਹੀਂ, ਡਾਂਗ ਨਾਲ ਲਿਖਦਾ ਹੈ। ਕਾਗਜ਼ਾਂ ਦਾ ਵੈਰੀ ਹੈ। ਕਈ ਵਾਰ ਇੱਕ ਸਤਰ ਵਿੱਚ ਸਿਰਫ ਚਾਰ ਅੱਖਰ ਹੁੰਦੇ ਹਨ ਤੇ ਇੱਕ ਸਫ਼ੇ ਉੱਤੇ ਮਸਾਂ ਛੇ ਸਤਰਾਂ। ਕਾਗਜ਼ ਦਾ ਦਸਤਾ ਕਦੇ ਨਹੀਂ ਖਰੀਦਦਾ, ਸਦਾ ਰਿਮ ਜਾਂ ਦੋ ਰਿਮ ਕਾਗਜ਼ ਮੁੱਲ ਲੈਂਦਾ ਹੈ। ਪਹਿਲਾਂ ਪਹਿਲ ਜਦ ਉਹ ਆਪਣੀ ਮਾਂ ਤੇ ਨਾਨੀ ਬਾਰੇ ਲੇਖ ਲਿਖੇ ਤਾਂ ਇਹਨਾਂ ਵਿੱਚ ਇੱਕ ਕੌੜੀ ਦਲੇਰੀ ਸੀ। ਮੰਮੇ ਨੂੰ ਉਹ ਰਵਾਇਤੀ ਮਾਤਾ ਜੀ ਨਹੀਂ ਬਣਾਇਆ, ਸਗੋਂ ਉਹ ਇਸ ਇਨਸਾਨੀ ਪਿਆਰ, ਨਫ਼ਰਤ, ਝੂਠ ਤੇ ਕਿਸੇ ਕਿਤੇ ਕਮੀਨਗੀ ਦੀ ਪਾਹ ਕੇ ਦੇ ਕੇ ਉਸ ਨੂੰ ਜਿਉਂਦਾ ਜਾਗਦਾ ਪਾਤਰ ਪੇਸ਼ ਕੀਤਾ। ਉਸ ਦਾ ਯਕੀਨ ਹੈ ਕਿ ਜੋ ਚੰਗਾ ਲੇਖਕ ਹੈ, ਉਹ ਹਰ ਵੇਲੇ ਇਹ ਸਾਬਤ ਨਹੀਂ ਕਰਦਾ ਕਿ ਮੈਂ ਕਿਤਨਾ ਸੱਚਾ, ਦਇਆਵਾਨ ਤੇ ਨਿੱਘਾ ਮਨੁੱਖ ਹਾਂ। ਹਿਸਾਬ ਕਰਨ ਤੋਂ ਗਾਰਗੀ ਨੂੰ ਡਰ ਲੱਗਦਾ ਹੈ।
ਨੌਕਰ ਨੂੰ ਪੈਸੇ ਫੜਾ ਦਿੱਤੇ, ਜਦੋਂ ਮੁੱਕ ਗਏ ਹੋਰ ਦੇ ਦਿੱਤੇ। ਆਪਣੇ ਬੈਂਕ ਨਾਲ, ਦੁਕਾਨਦਾਰ ਨਾਲ, ਦੋਸਤ ਨਾਲ, ਧੋਬੀ ਨਾਲ ਕਦੇ ਹਿਸਾਬ ਨਹੀਂ ਕਰਦਾ। ਸਿਰਫ ਪਬਲਿਸ਼ਰ ਨਾਲ ਹਿਸਾਬ ਕਰਦਾ ਹੈ ਤੇ ਮਾਮਲੇ ਨੂੰ ਕਚਹਿਰੀ ਤੀਕ ਲੈ ਜਾਂਦਾ ਹੈ। ਮਾਲੀ ਤੌਰ 'ਤੇ ਉਹ ਕਾਫੀ ਤੰਗ ਰਹਿੰਦਾ ਹੈ। ਇਸ ਕਰਕੇ ਨਹੀਂ ਉਸ ਕੋਲ ਪੈਸੇ ਨਹੀਂ ਆਉਂਦੇ, ਸਗੋਂ ਇਸ ਲਈ ਕਿ ਉਸ ਨੂੰ ਖਰਚਣ ਦੀ ਵਿਉਂਤ ਨਹੀਂ। ਇੱਕ ਵਾਰ ਉਸ ਨੂੰ ਕਿਤੋਂ 15 ਰੁਪਏ ਦਾ ਮਨੀ ਆਰਡਰ ਆਇਆ। ਉਹ ਘਰ ਨਹੀਂ ਸੀ, ਡਾਕੀਆ ਮੁੜ ਗਿਆ। ਪੈਸਿਆਂ ਦੀ ਲੋੜ ਸੀ। ਉਹ ਟੈਕਸੀ ਲੈ ਕੇ ਉਸ ਮਗਰ ਗਿਆ। ਕਈ ਥਾਵਾਂ ਤੋਂ ਹੋ ਕੇ ਜਦੋਂ ਉਹ ਵੱਡੇ ਡਾਕਖਾਨੇ ਗਿਆ ਤਾਂ ਉਸ ਨੂੰ ਮਨੀ ਆਰਡਰ ਵਸੂਲ ਕੀਤਾ ਤਾਂ ਟੈਕਸੀ ਦੇ 12 ਰੁਪਏ ਤੇ 6 ਆਨੇ ਬਣ ਚੁੱਕੇ ਸਨ, ਜਦਕਿ ਮਨੀ ਆਰਡਰ 15 ਰੁਪਏ ਦਾ ਸੀ। ਤਾਂ ਇਹ ਸੀ ਗਾਰਗੀ ਦੁਆਰਾ ਗਾਰਗੀ ਉੱਤੇ ਲਿਖਿਆ ਗਿਆ ਇਹ ਰੇਖਾ ਚਿੱਤਰ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਜੁੜੇ ਰਹਿਣਾ punjabi sahit ਦੇ ਨਾਲ।